ਸਿਰਹਾਣੇ ਥੱਲੇ ਰੱਖ ਕੇ ਸੌਂ ਜਾਓ ਇਹ ਚੀਜ਼ ਪੈਸਾ ਚੁੰਮਕ ਦੇ ਵਾਂਗ ਖਿੱਚਿਆ ਆਵੇਗਾ ਰਾਤ ਨੂੰ ਸੌਂਦੇ ਸਮੇਂ ਅਸੀਂ ਜੇਕਰ ਕੁਝ ਚੀਜ਼ਾਂ ਆਪਣੇ ਸਿਰ ਦੇ ਕੋਲ ਰੱਖ ਕੇ ਸੌਂਦੇ ਹਾਂ ਤਾਂ ਵਾਸਤੂ ਸ਼ਾਸਤਰ ਅਨੁਸਾਰ ਇਹ ਸਾਰੀਆਂ ਚੀਜ਼ਾਂ ਦਾ ਸਾਡੀ ਮਾਨਸਿਕ ਸਿਹਤ ਤੇ ਡੂੰਘਾ ਅਸਰ ਪੈਂਦਾ ਹੈ ਵਾਸਤੂ ਸ਼ਾਸਤਰ ਮੰਨਦਾ ਹੈ ਕਿ ਕੁਝ ਖਾਸ ਚੀਜ਼ਾਂ ਹਨ ਜਿਨ੍ਹਾਂ ਨੂੰ ਆਪਣੇ ਸਿਰਹਾਣੇ ਥੱਲੇ ਰੱਖ ਕੇ ਸੌਣ ਨਾਲ ਸਿਹਤ ਕੈਰੀਅਰ ਇਹਨਾਂ ਤੇ ಅಪਾਰ ਅਸਰ ਪੈਂਦਾ ਹੈ। ਵਾਸਤੂ ਸ਼ਾਸਤਰ ਅਨੁਸਾਰ ਘਰ ਵਿੱਚ ਰੱਖੀ ਹੋਈ ਹਰ ਚੀਜ਼ ਦਾ ਕੋਈ ਨਾ ਕੋਈ ਪ੍ਰਭਾਵ ਕਰਦੇ ਹਰ ਮੈਂਬਰ ਤੇ ਪੈਂਦਾ ਹੈ। ਇਹ ਬਹੁਤ ਘੱਟ ਲੋਕ ਜਾਣਦੇ ਹਨ ਕਿ ਸੌਂਦੇ ਸਮੇਂ ਵੀ ਤੁਸੀਂ ਜਿਸ ਚੀਜ਼ ਨੂੰ ਆਪਣੇ ਸਹਰਾਣੇ ਹੇਠ ਰੱਖ ਕੇ ਸੌਂਦੇ ਹੋ ਉਸ ਦਾ ਤੁਹਾਡੀ ਜ਼ਿੰਦਗੀ ਤੇ ਕੀ ਅਸਰ ਪੈ ਸਕਦਾ ਹੈ। ਵਾਸਤੂ ਸ਼ਾਸਤਰ ਮੰਨਦਾ ਹੈ ਕਿ ਕੁਝ ਇਹੋ ਜਿਹੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਆਪਣੇ ਨੇੜੇ ਰੱਖ ਕੇ ਤੁਸੀਂ ਸੌਂਦੇ ਹੋ ਤਾਂ ਕਦੇ ਪੈਸਿਆਂ ਦੀ ਤੰਗੀ ਨਹੀਂ ਹੋਵੇਗੀ। ਕੰਮ ਤੇ ਜਾਦਾ ਹੋਣ ਨਾਲ ਲਗਾਤਾਰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਵਾਸਤੂ ਸ਼ਾਸਤਰ ਅਨੁਸਾਰ ਸੌਂਦੇ ਸਮੇਂ ਸਿਰਹਾਣੇ ਹੇਠਾਂ ਕੁਝ ਇਹੋ ਜਿਹੀਆਂ ਚੀਜ਼ਾਂ ਰੱਖਣ ਨੂੰ ਕਿਹਾ ਗਿਆ ਹੈ ਜਿਸ ਨਾਲ ਵਿਅਕਤੀ ਨੂੰ ਮਾਨਸਿਕ ਸ਼ਾਂਤੀ ਤੇ ਆਰਥਿਕ ਤੰਗੀ ਤੋਂ ਛੁਟਕਾਰਾ ਮਿਲ ਸਕਦਾ ਹੈ। ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ ਕਿ ਕਿਹੜੀਆਂ ਉਹ ਚੀਜ਼ਾਂ ਹਨ ਜੋ ਸਿਰਹਾਣੇ ਥੱਲੇ ਰੱਖਣੀਆਂ ਚਾਹੀਦੀਆਂ ਹਨ। ਅਤੇ ਕਿਹੜੀਆਂ ਚੀਜ਼ਾਂ ਨਹੀਂ ਰੱਖਣੀਆਂ ਚਾਹੀਦੀਆਂ ਔਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਤੇ ਬਣਿਆ ਰਹੇ ਇਸ ਵੀਡੀਓ ਨੂੰ ਇੱਕ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਜੀ ਨੰਬਰ 1 ਸਿੱਕਾ ਜੇਕਰ ਤੁਹਾਨੂੰ ਕਿਸੇ ਰੋਗ ਨੇ ਘੇਰ ਲਿਆ ਹੈ ਤੇ ਤੁਸੀਂ ਕਾਫੀ ਲੰਬੇ ਸਮੇਂ ਤੋਂ ਬਿਮਾਰ ਹੋ ਤਾਂ ਸੌਂਦੇ ਸਮੇਂ ਆਪਣੇ ਸਿਰਹਾਣੇ ਦੇ ਥੱਲੇ ਪੂਰਬ ਦਿਸ਼ਾ ਵੱਲ ਇੱਕ ਸਿੱਕਾ ਰੱਖ ਕੇ ਸੌ ਜਾਓ ਮੰਨਿਆ ਜਾਂਦਾ ਹੈ ਇਹ ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਜਲਦੀ ਹੀ ਰੋਗਾਂ ਤੋਂ ਮੁਕਤੀ ਮਿਲ ਜਾਵੇਗੀ। ਨੰਬਰ 2 ਹਰੀ ਇਲਾਇਚੀ ਜੇਕਰ ਕਈ ਦਿਨਾਂ ਤੋਂ ਤੁਹਾਨੂੰ ਗੂੜੀ ਤੇ ਚੰਗੀ ਨੀਂਦ ਨਹੀਂ ਆ ਰਹੀ ਤਾਂ ਤੁਸੀਂ ਆਪਣੇ ਸਿਰਹਾਣੇ ਥੱਲੇ ਸੌਂਫ ਦੇ ਨਾਲ ਹਰੀ ਇਲਾਇਚੀ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਕਰਨ ਨਾਲ ਗੂੜੀ ਨੀਂਦ ਆਉਣ ਲੱਗ ਜਾਂਦੀ ਹੈ। ਨੰਬਰ 3 ਸੌਂਫ ਵਾਸਤੂ ਸ਼ਾਸਤਰ ਚ ਮੰਨਿਆ ਜਾਂਦਾ ਹੈ ਕਿ ਜੇਕਰ ਤੁਸੀਂ ਆਪਣੇ ਸਿਰਹਾਣੇ ਦੇ ਥੱਲੇ ਥੋੜੀ ਜਹੀ ਸੌਂਫ ਰੱਖ ਕੇ ਸੌ ਜਾਓ ਤਾਂ ਤੁਹਾਡੀ ਕੁੰਡਲੀ ਵਿੱਚ ਮੌਜੂਦ ਰਾਹੂ ਦੋਸ਼ ਨੂੰ ਤੁਸੀਂ ਮੁਕਤ ਕਰ ਸਕਦੇ ਹੋ ਤੇ ਮਾਨਸਿਕ ਪਰੇਸ਼ਾਨੀਆਂ ਤੋਂ ਵੀ ਛੁਟਕਾਰਾ ਮਿਲ ਸਕਦਾ ਹੈ ਨੰਬਰ 4 ਲਸਣ ਜੇਕਰ ਲਸਣ ਦੀਆਂ ਕੁਝ ਕਲੀਆਂ ਨੂੰ ਤੁਸੀਂ ਆਪਣੇ ਸਿਰਹਾਣੇ ਦੇ ਥੱਲੇ ਰੱਖ ਕੇ ਸੌਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਸਕਾਰਾਤਮਕ ਊਰਜਾ ਦਾ ਸੰਚਾਰ ਵਧੇਗਾ ਨਾਲ ਹੀ ਤੁਹਾਨੂੰ ਚੰਗੀ ਨੀਂਦ ਵੀ ਆਵੇਗੀ ਨੰਬਰ 5 ਚਾਕੂ ਜੇਕਰ ਤੁਹਾਡੇ ਬੱਚੇ ਵੀ ਰਾਤ ਨੂੰ ਸੌਂਦੇ ਸਮੇਂ ਅਚਾਨਕ ਡਰ ਕੇ ਉੱਠ ਜਾਂਦੇ ਹਨ ਤਾਂ ਵਾਸਤੂ ਸ਼ਾਸਤਰ ਦੇ ਅਨੁਸਾਰ ਤੁਹਾਨੂੰ ਬੱਚਿਆਂ ਦੇ ਸਿਰਹਾਣੇ ਥੱਲੇ ਚਾਕੂ ਰੱਖ ਕੇ ਸੌਣਾ ਚਾਹੀਦਾ ਹੈ ਇਸ ਤਰ੍ਹਾਂ ਕਰਨ ਨਾਲ ਬੱਚਿਆਂ ਨੂੰ ਡਰਾਉਣੇ ਸੁਪਨੇ ਨਹੀਂ ਆਉਂਦੇ ਇਸ ਤੋਂ ਇਲਾਵਾ ਜੇਕਰ ਤੁਹਾਡਾ ਸਮਾਂ ਚੰਗਾ ਨਹੀਂ ਚੱਲ ਰਿਹਾ ਤੁਹਾਨੂੰ ਬਣੇ-ਬਣਾਏ ਕੰਮ ਵਿਗੜ ਜਾਂਦੇ ਹਨ ਜਾਂ ਫਿਰ ਤੁਹਾਡੇ ਰਾਤ ਨੂੰ ਡਰਾਉਣੇ ਸੁਪਨੇ ਆਉਂਦੇ ਹਨ ਤਸਰਾਣੇ ਦੇ ਥੱਲੇ ਲੋਹੇ ਦੀਆਂ ਗੋਲੀਆਂ ਬਣਾ ਕੇ ਸੌਂ ਜਾਓ ਲੋਹੇ ਦੀਆਂ ਗੋਲੀਆਂ ਨਾ ਮਿਲਣ ਤਾਂ ਤੁਸੀਂ ਇਸ ਜਗ੍ਹਾ ਲੋਹੇ ਦੀ ਕੋਈ ਵੀ ਚੀਜ਼ ਰੱਖ ਸਕਦੇ ਹੋ ਜਿਵੇਂ ਲੋਹੇ ਦੀ ਚਾਬੀ ਕੈਂਚੇ ਵੀ ਰੱਖ ਸਕਦੇ ਹੋ ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਰਾਹੂ ਤੇ ਕੇਤੂ ਦਾ ਪ੍ਰਭਾਵ ਦੂਰ ਹੋ ਜਾਂਦਾ ਹੈ ਤੇ ਜ਼ਿੰਦਗੀ ਵਿੱਚ ਸ਼ਾਂਤੀ ਆਉਂਦੀ ਹੈ ਨੰਬਰ 6 ਗੀਤਾ ਜਾਂ ਸੁੰਦਰ ਕਾਂਡ ਵਾਸਤੂ ਅਨੁਸਾਰ ਸੌਂਦੇ ਸਮੇਂ ਸਰਾਣੇ ਥੱਲੇ ਗੀਤਾ ਜਾਂ ਸੁੰਦਰ ਕਾਂਡ ਰੱਖਣਾ ਬਹੁਤ ਹੀ ਸ਼ੁਭ ਹੁੰਦਾ ਹੈ ਸਵੇਰੇ ਉੱਠ ਕੇ ਗੀਤਾ ਜਾਂ ਸੁੰਦਰ ਕਾਂਡ ਦਾ ਪਾਠ ਵੀ ਕਰੋ ਇਸ ਨਾਲ ਮਨ ਸ਼ਾਂਤ ਰਹਿੰਦਾ ਹੈ ਤੇ ਜ਼ਿੰਦਗੀ ਵਿੱਚ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ ਵਾਸਤੂ ਦਾ ਇਹ ਉਪਾਏ ਕਰਨ ਨਾਲ ਮਨ ਨੂੰ ਸਥਿਰਤਾ ਮਿਲਦੀ ਹੈ ਤੇ ਤੁਸੀਂ ਵੀ ਆਪਣੇ ਕਾਰਜ ਸਭ ਸਿੱਧ ਕਰ ਸਕਦੇ ਹੋ ਇਹ ਵਾਸਤੂ ਟਿਪਸ ਜ਼ਿੰਦਗੀ ਵਿੱਚ ਤਰੱਕੀ ਨੂੰ ਦਰਸਾਉਂਦਾ ਹੈ। ਨੰਬਰ 7 ਸਾਬਤ ਮੂੰਗ। ਵਾਸਤੂ ਚ ਮੂੰਗ ਦੀ ਦਾਲ ਦਾ ਵੀ ਉਪਾਏ ਦੱਸਿਆ ਗਿਆ ਹੈ। ਮੰਗਲਵਾਰ ਦੀ ਰਾਤ ਨੂੰ ਮੂੰਗ ਦਾਲ ਨੂੰ ਕਿਸੇ ਹਰੇ ਰੰਗ ਦੇ ਕੱਪੜੇ ਵਿੱਚ ਬੰਨ੍ਹ ਕੇ ਸਹਰਾਣੇ ਥੱਲੇ ਰੱਖ ਕੇ ਸੌਂ ਜਾਓ। ਸਵੇਰੇ ਉੱਠ ਕੇ ਇਹ ਕਿਸੇ ਕੁਆਰੀ ਕੁੜੀ ਨੂੰ ਦਾਨ ਕਰ ਦਿਓ ਜਾਂ ਫਿਰ ਮੰਦਰ ਚ ਜਾ ਕੇ ਇਸ ਨੂੰ ਦੁਰਗਾ ਮਾਤਾ ਦੇ ਚਰਨਾਂ ਵਿੱਚ ਰੱਖ ਦਿਓ। ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਬੁੱਧ ਦਾ ਅਸ਼ੁੱਭ ਪ੍ਰਭਾਵ ਦੂਰ ਹੁੰਦਾ ਹੈ ਤੇ ਕੈਰੀਅਰ ਵਿੱਚ ਤਰੱਕੀ ਮਿਲਦੀ ਹੈ। ਨੰਬਰ 8 ਪਾਣੀ ਜੇਕਰ ਤੁਸੀਂ ਆਪਣੀ ਸਿਹਤ ਨੂੰ ਲੈ ਕੇ ਕਈ ਦਿਨਾਂ ਤੋਂ ਪਰੇਸ਼ਾਨ ਹੋ ਤਾਂ ਵਾਸਤੂ ਸ਼ਾਸਤਰ ਦੱਸਦਾ ਹੈ ਕਿ ਤੁਹਾਨੂੰ ਸੌਂਦੇ ਸਮੇਂ ਤਾਂਬੇ ਦੀ ਗੜਵੀ ਵਿੱਚ ਪਾਣੀ ਪਾ ਕੇ ਆਪਣੇ ਸਿਰਹਾਣੇ ਰੱਖ ਕੇ ਸੌਣਾ ਚਾਹੀਦਾ ਹੈ। ਤੇ ਸਵੇਰੇ ਉੱਠਣ ਤੋਂ ਬਾਅਦ ਇਸ ਪਾਣੀ ਨੂੰ ਆਪਣੇ ਘਰ 'ਚ ਲੱਗੇ ਦਰਖਤਾਂ ਵਿੱਚ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਆਪਣੀ ਸਿਹਤ ਨਾਲ ਜੁੜੀਆਂ ਮੁਸ਼ਕਲਾਂ ਤੋਂ ਲਾਭ ਮਿਲੇਗਾ। ਇਸ ਤਰ੍ਹਾਂ ਇਸ ਤੋਂ ਇਲਾਵਾ ਐਤਵਾਰ ਨੂੰ ਸੌਂਦੇ ਸਮੇਂ ਇੱਕ ਗਲਾਸ ਦੁੱਧ ਦਾ ਪਰੋ ਤੇ ਦੁੱਧ ਨਾਲ ਭਰ ਇਸ ਗਲਾਸ ਨੂੰ ਆਪਣੇ ਸਿਰਾਨੇ ਰੱਖ ਕੇ ਸੌਂ ਜਾਓ। ਗਲਾਸ ਰੱਖਦੇ ਸਮੇਂ ਸਾਵਧਾਨੀ ਵਰਤੋ ਤਾਂ ਜੋ ਤੁਹਾਡੇ ਹੱਥ ਨਾਲ ਇਹ ਦੁੱਧ ਦਾ ਗਲਾਸ ਡਿੱਗ ਨਾ ਜਾਵੇ। ਸਵੇਰੇ ਉੱਠ ਕੇ ਫਰੈਸ਼ ਹੋ ਕੇ ਉਸ ਤੋਂ ਬਾਅਦ ਇਸ ਦੁੱਧ ਨੂੰ ਲਿਆ ਕੇ ਕਿਸੇ ਕਿੱਕਰ ਦੇ درخت ਦੀ ਜੜ ਵਿੱਚ ਪਾ ਦਿਓ ਐਤਵਾਰ ਨੂੰ ਇਹ ਉਪਾਏ ਕਰਨ ਨਾਲ ਧਨ ਸੰਬੰਧੀ ਮੁਸ਼ਕਲਾਂ ਦੂਰ ਹੁੰਦੀਆਂ ਹਨ ਨੰਬਰ 9 ਸੰਧੂਰ ਇਸ ਨੂੰ ਬਹੁਤ ਹੀ ਲਾਭਕਾਰੀ ਮੰਨਿਆ ਜਾਂਦਾ ਹੈ ਇਸ ਦੇ ਲਈ ਸੋਮਵਾਰ ਦਾ ਦਿਨ ਸਭ ਤੋਂ ਉੱਤਮ ਮੰਨਿਆ ਗਿਆ ਹੈ ਇਸ ਦਿਨ ਸਰਾਣੇ ਦੇ ਥੱਲੇ ਸੰਧੂਰ ਦੀ ਛੋਟੀ ਜਿਹੀ ਡੱਬੀ ਰੱਖ ਕੇ ਸੌਣ ਨਾਲ ਲਾਭ ਮਿਲਦਾ ਹੈ ਅਗਲੇ ਦਿਨ ਸਵੇਰੇ ਉੱਠ ਕੇ ਇਸ ਸੰਧੂਰ ਨੂੰ ਹਨੂਮਾਨ ਜੀ ਨੂੰ ਅਰਪਿਤ ਕਰ ਦਿਓ ਮੰਨਿਆ ਜਾਂਦਾ ਹੈ ਕਿ ਇਸ ਉਪਾਏ ਕਰਨ ਨਾਲ ਮੰਗਲ ਦੋਸ਼ ਦੂਰ ਹੁੰਦਾ ਹੈ ਤੇ ਕਾਰਜ ਖੇਤਰ ਵਿੱਚ ਵੀ ਤਰੱਕੀ ਮਿਲਦੀ ਹੈ ਨੰਬਰ 10 ਮੂਲੀ ਜਦ ਜਨਮ ਪੱਤਰੀ ਵਿੱਚ ਰਾਹੂ ਕੁੰਡਲੀ ਦੇ ਪੰਜਵੇਂ ਘਰ ਵਿੱਚ ਹੋਵੇ ਤੇ ਸੰਤਾਨ ਸੁੱਖ ਵਿੱਚ ਮੁਸ਼ਕਲ ਆ ਰਹੀ ਹੋਵੇ ਤਾਂ ਇਹੋ ਜਿਹੀ ਸਥਿਤੀ ਵਿੱਚ 40 ਦਿਨਾਂ ਤੱਕ ਪੰਜ ਮੂਲੀਆਂ ਪਤਨੀ ਦੇ ਸਹਰਾਣੇ ਰੱਖੋ ਤੇ ਸਵੇਰੇ ਮੂਲੀ ਨੂੰ ਸ਼੍ਰੀ ਮੰਦਿਰ ਚ ਦਾਨ ਕਰਕੇ ਆਓ ਇਸ ਨਾਲ ਸੰਤਾਨ ਪ੍ਰਾਪਤੀ ਦੀ ਸੰਭਾਵਨਾ ਵਧੇਗੀ ਇਸ ਉਪਾਏ ਨਾਲ ਡਰਾਵਨੇ ਸੁਪਨੇ ਆਉਣੇ ਵੀ ਬੰਦ ਹੋ ਜਾਂਦੇ ਹਨ ਇਤਰ ਜਾਂ ਫੁੱਲ ਸੌਣ ਤੋਂ ਪਹਿਲਾਂ ਸਹਰਾਣੇ ਦੇ ਥੱਲੇ ਸੁਗੰਧ ਵਾਲੇ ਫੁੱਲ ਰੱਖਣੇ ਚਾਹੀਦੇ ਨੇ ਜੇਕਰ ਫੁੱਲ ਨਾ ਹੋਣ ਤਾਂ ਇੱਕ ਸਾਫ਼ ਕੱਪੜੇ ਤੇ ਇਤਰ ਲਗਾ ਕੇ ਸਹਰਾਣੇ ਥੱਲੇ ਰੱਖਦੇ ਹੋ ਇਸ ਨਾਲ ਸ਼ੁਕਰ ਦਾ ਪ੍ਰਭਾਵ ਵੱਧਦਾ ਹੈ ਤੇ ਨੀਂਦ ਵੀ ਚੰਗੀ ਆਉਂਦੀ ਹੈ ਤੇ ਮਾਨਸਿਕ ਤਣਾਅ ਵੀ ਘਟਦਾ ਹੈ ਤੇ ਵਿਚਾਰਾਂ ਵਿੱਚ ਰਮਾਂਚ ਵੀ ਵਧਦਾ ਹੈ ਇਹ ਵਿਵਹਤਾ ਜੀਵਨ ਨੂੰ ਆਨੰਦਪੂਰਨ ਬਣਾਉਂਦਾ ਹੈ ਤੇ ਕਾਰਜ ਖੇਤਰ ਵਿੱਚ ਵੀ ਵਾਧਾ ਕਰਦਾ ਹੈ ਨੰਬਰ 12 ਮੋਰ ਖੰਭ ਮੋਰ ਖੰਭ ਨੂੰ ਘਰ ਲਈ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ ਮਿੱਤਰੋ ਇਸ ਨੂੰ ਘਰ ਵਿੱਚ ਰੱਖਣ ਨਾਲ ਵਿਅਕਤੀ ਨੂੰ ਆਰਥਿਕ ਲਾਭ ਹੁੰਦੇ ਨੇ ਤੇ ਜੋਤਿਸ਼ ਸ਼ਾਸਤਰ ਵਿੱਚ ਮੰਨਿਆ ਜਾਂਦਾ ਹੈ ਕਿ ਜੇਕਰ ਤੁਸੀਂ ਸੌਂਦੇ ਸਮੇਂ ਸ੍ਰਾਣੇ ਥੱਲੇ ਮੋਰ ਖੰਭ ਰੱਖ ਕੇ ਸੌਂਦੇ ਹੋ ਤਾਂ ਜ਼ਿੰਦਗੀ ਵਿੱਚ ਧਨ ਨਾਲ ਜੁੜੀਆਂ ਸਾਰੀਆਂ ਮੁਸ਼ਕਿਲਾਂ ਦੂਰ ਹੋਣ ਲੱਗ ਜਾਂਦੀਆਂ ਹਨ ਤੇ ਵਿਅਕਤੀ ਦੀ ਕਿਸਮਤ ਹਮੇਸ਼ਾ ਉਸ ਦਾ ਸਾਥ ਦਿੰਦੀ ਹੈ ਸਵੇਰੇ ਉੱਠ ਕੇ ਤੁਸੀਂ ਸ੍ਰਾਣੇ ਹੇਠਾਂ ਰੱਖੇ ਮੋਰ ਖੰਭ ਦੇ ਦਰਸ਼ਨ ਜ਼ਰੂਰ ਕਰੋ ਜਿਸ ਨਾਲ ਤੁਹਾਨੂੰ ਲਾਭ ਮਿਲੇਗਾ ਤੇ ਸਕਾਰਾਤਮਕ ਊਰਜਾ ਵੀ ਪ੍ਰਾਪਤ ਹੋਵੇਗੀ ਨੰਬਰ 13 ਤુલਸੀ ਦੇ ਪੱਤੇ ਹਿੰਦੂ ਧਰਮ ਵਿੱਚ ਤુલਸੀ ਦੇ ਪੱਤਿਆਂ ਨੂੰ ਬਹੁਤ ਹੀ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ। ਇਹਨਾਂ ਦਾ ਇਸਤੇਮਾਲ ਕਈ ਦਵਾਈਆਂ ਦੇ ਰੂਪ ਵਿੱਚ ਵੀ ਕੀਤਾ ਜਾਂਦਾ ਹੈ। ਜੋਤਿਸ ਅਨੁਸਾਰ ਜੇਕਰ ਤੁਸੀਂ ਸੌਂਦੇ ਸਮੇਂ ਆਪਣੇ ਸਿਰਹਾਣੇ ਤુલਸੀ ਦੇ ਪੱਤੇ ਰੱਖਦੇ ਹੋ ਤਾਂ ਜ਼ਿੰਦਗੀ ਵਿੱਚ ਸਕਾਰਾਤਮਕ ਊਰਜਾ ਬਣੀ ਰਹਿੰਦੀ ਹੈ ਤੇ ਤੁਹਾਡਾ ਮਨ ਕੰਮਾਂ ਵਿੱਚ ਵੀ ਲੱਗਦਾ ਹੈ। ਸਵੇਰੇ ਉੱਠ ਕੇ ਜੇਕਰ ਤੁਸੀਂ ਤુલਸੀ ਦੇ ਪੱਤੇ ਖਾ ਲਵੋਗੇ ਤਾਂ ਨਕਾਰਾਤਮਕ ਊਰਜਾ ਤੋਂ ਛੁਟਕਾਰਾ ਮਿਲੇਗਾ। ਤੇ ਧਨ ਵਿੱਚ ਵਾਧਾ ਹੋਵੇਗਾ ਪਰ ਕਦੇ ਵੀ ਸੂਰਜ ਛਿਪਣ ਤੋਂ ਬਾਅਦ ਤુલਸੀ ਦੇ ਪੱਤੇ ਨੂੰ ਤੋਲਣਾ ਨਹੀਂ ਚਾਹੀਦਾ ਨੰਬਰ 14 ਹਲਦੀ ਦੀ ਗੰਢ ਹਲਦੀ ਦੀ ਗੰਢ ਜੋਤਿਸ਼ ਸ਼ਾਸਤਰ ਅਨੁਸਾਰ ਬ੍ਰਹਸਪਤੀ ਗ੍ਰਹਿ ਦਾ ਕਾਰਕ ਮੰਨੀ ਜਾਂਦੀ ਹੈ ਇਸ ਨੂੰ ਕਿਸਮਤ ਮਾਨ ਸਨਮਾਨ ਧਨ ਖੁਸ਼ਹਾਲੀ ਤੇ ਵਿਆਹਤਾ ਜੀਵਨ ਦਾ ਕਾਰਕ ਗ੍ਰਹਿ ਮੰਨਿਆ ਜਾਂਦਾ ਹੈ ਜੇਕਰ ਤੁਹਾਡੀ ਕੁੰਡਲੀ ਵਿੱਚ ਬ੍ਰਹਸਪਤੀ ਗ੍ਰਹਿ ਕਮਜ਼ੋਰ ਹੈ ਤਾਂ ਸੁੰਦੇ ਸਮੇਂ ਆਪਣੇ ਸਰਾਣੇ ਥੱਲੇ ਪੀਲੇ ਕੱਪੜੇ ਵਿੱਚ ਹਲਦੀ ਦੀ ਗੰਢ ਬੰਨ ਕੇ ਸੌਂ ਜਾਓ ਇਸ ਤਰ੍ਹਾਂ ਕਰਨ ਨਾਲ ਸ਼ੁਭ ਫਲ ਮਿਲਦਾ ਹੈ ਤੇ ਤੁਹਾਡੇ ਲਈ ਨੌਕਰੀ ਦੇ ਯੋਗ ਵੀ ਬਣਦੇ ਨੇ ਤੇ ਧਨ ਲਾਭ ਵੀ ਹੁੰਦਾ ਹੈ ਦੋਸਤੋ ਹੁਣ ਅਸੀਂ ਜਾਣਦੇ ਹਾਂ ਕਿ ਕਿਹੜੀਆਂ ਉਹ ਚੀਜ਼ਾਂ ਹਨ ਜਿਹੜੀਆਂ ਸਰਾਣੇ ਥੱਲੇ ਨਹੀਂ ਰੱਖਣੀਆਂ ਚਾਹੀਦੀਆਂ ਇਸ ਨਾਲ ਮਾਂ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ ਨੰਬਰ 1 ਪਰਸ ਕਿਸੇ ਵੀ ਵਿਅਕਤੀ ਨੂੰ ਆਪਣੇ ਸਰਹਾਣੇ ਦੇ ਥੱਲੇ ਪਰਸ ਰੱਖ ਕੇ ਨਹੀਂ ਸੌਣਾ ਚਾਹੀਦਾ ਪਰਸ ਵਿੱਚ ਮਾਤਾ ਲక్ష్ਮੀ ਦਾ ਵਾਸ ਹੁੰਦਾ ਹੈ ਇਸ ਨੂੰ ਸਰਹਾਣੇ ਥੱਲੇ ਰੱਖ ਕੇ ਸੌਣ ਨਾਲ ਮਾਤਾ ਲక్ష్ਮੀ ਨਾਰਾਜ਼ ਹੋ ਜਾਂਦੀ ਹੈ ਮਾਤਾ ਲక్ష్ਮੀ ਦਾ ਸਥਾਨ ਤਜੋਰੀ ਵਿੱਚ ਹੁੰਦਾ ਹੈ ਇਸ ਨੂੰ ਸਰਹਾਣੇ ਥੱਲੇ ਰੱਖ ਕੇ ਸੌਣ ਨਾਲ ਬੇਵਜਾ ਦੇ ਖਰਚੇ ਵਧਣ ਲੱਗ ਜਾਂਦੇ ਹਨ ਤੇ ਪਰਿਵਾਰ ਵਿੱਚ ਪਿਆਰ ਘਟ ਜਾਂਦਾ ਹੈ ਨੰਬਰ 2 ਘੜੀ ਸਰਹਾਣੇ ਥੱਲੇ ਘੜੀ ਰੱਖ ਕੇ ਸੌਣ ਨਾਲ ਨੀਂਦ ਵਿੱਚ ਕਮੀ ਆਉਂਦੀ ਹੈ ਇਸ ਤੋਂ ਇਲਾਵਾ ਅੱਜਕੱਲ ਬਹੁਤ ਸਾਰੇ ਲੋਕ ਇਲੈਕਟ੍ਰੋਨਿਕ ਘੜੀਆਂ ਵਰਤਦੇ ਨੇ ਇਹਨਾਂ ਵਿੱਚੋਂ ਨਿਕਲਣ ਵਾਲੀਆਂ ਤਰੰਗਾਂ ਵਿਅਕਤੀ ਦੇ ਦਿਮਾਗ ਤੇ ਦਿਲ ਤੇ ਅਸਰ ਪਾਉਂਦੀਆਂ ਨੇ ਇਹਨਾਂ ਤਰੰਗਾਂ ਨਾਲ ਬੈੱਡਰੂਮ ਵਿੱਚ ਨਕਾਰਾਤਮਕ ਊਰਜਾ ਦਾ ਪ੍ਰਭਾਵ ਵੱਤ ਸਕਦਾ ਹੈ ਜਿਸ ਨਾਲ ਮਨ ਵਿੱਚ ਅਸ਼ਾਂਤੀ ਤੇ ਤਣਾਅ ਪੈਦਾ ਹੋਣ ਲੱਗ ਜਾਂਦੇ ਹਨ ਨੰਬਰ 3 ਕਿਤਾਬਾਂ ਦੋਸਤੋ ਸਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਰਾਤ ਨੂੰ ਸੌਂਦੇ ਸਮੇਂ ਕਿਤਾਬ ਪੜਨ ਦਾ ਬਹੁਤ ਸ਼ੌਕ ਹੁੰਦਾ ਹੈ। ਕਈ ਵਾਰ ਅਸੀਂ ਕਿਤਾਬ ਪੜਦੇ ਪੜਦੇ ਸੌ ਜਾਂਦੇ ਹਾਂ। ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਵਧਦੀ ਹੈ ਤੇ ਵਿਅਕਤੀ ਦੀ ਸਿਹਤ ਤੇ ਵੀ ਬੁਰਾ ਅਸਰ ਪੈਂਦਾ ਹੈ। ਅਖਬਾਰ, ਕਿਤਾਬਾਂ, ਮੈਗਜ਼ੀਨ ਬੁੱਧ ਗ੍ਰਹਿ ਨਾਲ ਸੰਬੰਧਿਤ ਮੰਨੇ ਜਾਂਦੇ ਹਨ। ਇਸ ਤਰ੍ਹਾਂ ਜੇਕਰ ਕਿਸੇ ਵਿਅਕਤੀ ਦੇ ਬੁੱਧ ਦਾ ਪ੍ਰਭਾਵ ਵਧੇਗਾ ਤਾਂ ਇਸ ਨਾਲ ਬੁੱਧੀ ਨਾਲੇ ਕੈਰੀਅਰ ਤੇ ਵੀ ਪ੍ਰਭਾਵ ਵਧੇਗਾ। ਨੰਬਰ 4 ਗਹਿਣੇ ਗਹਿਣਿਆਂ ਨੂੰ ਵੀ ਧਨ ਦੀ ਤਰ੍ਹਾਂ ਸੁਰੱਖਿਅਤ ਸਥਾਨ ਤੇ ਰੱਖਣਾ ਚਾਹੀਦਾ ਹੈ ਨਾ ਕਿ ਪਲੰਗ ਤੇ ਜਾਂ ਸਰਾਣੇ ਥੱਲੇ ਸਰਾਣੇ ਦੇ ਥੱਲੇ ਰੱਖੇ ਗਏ ਗਹਿਣੇ ਨਾਲ ਜ਼ਿੰਦਗੀ ਵਿੱਚ ਅਸ਼ੁਭਤਾ ਤੇ ਮੁਸ਼ਕਲਾਂ ਆ ਸਕਦੀਆਂ ਹਨ ਇਸ ਲਈ ਜਦ ਤੁਸੀਂ ਬਿਸਤਰ ਤੇ ਜਾਓ ਤਾਂ ਆਪਣੇ ਗਹਿਣਿਆਂ ਨੂੰ ਅਲਮਾਰੀ ਜਾਂ ਕਿਸੇ ਦੂਜੇ ਸੁਰੱਖਿਅਤ ਸਥਾਨ ਤੇ ਰੱਖ ਕੇ ਜਾਓ ਇਹ तमाम ਜਾਣਕਾਰੀ ਦੋਸਤੋ ਤੁਹਾਡੇ ਲਈ ਸੀ ਦੋਸਤੋ ਜੇਕਰ ਤੁਹਾਨੂੰ ਆਪਣੀ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਕਰੋ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅੱਜ ਦੀ ਵੀਡੀਓ ਲਈ ਧੰਨਵਾਦ ਜੀ